ਇੱਕ ਮਿੰਟ, ਇੱਕ ਮਿੰਟ ਯਾਰ, ਕਰ ਲੈਣ ਦੇ ਨਾ, ਸੈੱਟ ਕਰ ਲੈਣ।
ਹੋ ਗਿਆ, ਹੋ ਗਿਆ।
ਚਾਲੂ ਕਰੋ ਤੁਸੀਂ।
ਜ਼ਿਲ੍ਹਾ ਯੋਜਨਾ ਬੋਰਡ ਅੰਮ੍ਰਿਤਸਰ ਵੱਲੋਂ ਅੱਜ ਜਿਹੜਾ ਪਿੱਛੇ ਹੋ ਕੇ ਨਾ ਅੱਜ ਮੇਰੇ ਏਰੀਏ ਦੇ ਵਿੱਚ ਸਾਡੇ ਚੇਅਰਮੈਨ ਸਰਦਾਰ ਜਸਬੀਰ ਸਿੰਘ ਜੀ, ਬਲਾਕ ਇੰਚਾਰਜ ਜਗਜੀਤ ਸਿੰਘ, ਸਾਡੇ ਪੁਤਲੀ ਘਰ ਤੋਂ ਹਰਪ੍ਰੀਤ ਸਿੰਘ ਬੇਦੀ ਜੀ, ਡਿੰਪਲ ਅਰੋੜਾ ਜੀ ਤੇ ਹੋਰ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਆ, ਸਾਰੇ ਇੱਥੇ ਮੌਜੂਦ ਹੈ। ਅੱਜ ਸਾਈਨ ਬੋਰਡ ਲਾਉਣ ਦਾ ਉਦਘਾਟਨ ਕੀਤਾ ਗਿਆ। ਸੋ ਇਹ ਕਾਫੀ ਚਿਰ ਤੋਂ ਦਿੱਕਤ ਸੀ ਇਸ ਏਰੀਆ ਦੇ ਵਿੱਚ, ਕਿਉਂਕਿ ਸਾਈਨ ਬੋਰਡ ਜਿਹੜੇ ਆ ਉਹ ਬਿਲਕੁਲ ਲਵਾਏ ਨਹੀਂ ਗਏ ਸੀ। ਸੋ ਸਾਡੇ ਕਾਰਪੋਰੇਸ਼ਨ ਦੇ ਕਹਿਣ ਤੇ ਜ਼ਿਲ੍ਹਾ ਯੋਜਨਾ ਬੋਰਡ ਵੱਲੋਂ ਜਿਹੜੇ ਆ ਚੇਅਰਮੈਨ ਸਾਹਿਬ ਦੀ ਰਹਿਨੁਮਾਈ ਹੇਠ ਗਏ ਆ, ਉਹ ਅੱਜ ਅਸੀਂ ਕੰਮ ਸ਼ੁਰੂ ਕੀਤਾ। ਸੋ ਇਦਾਂ ਹੀ ਸਾਰੇ ਏਰੀਆ ਦੇ ਵਿੱਚ, ਸਾਰੇ ਹਲਕੇ ਦੇ ਵਿੱਚ ਹੀ ਵਾਰੋ ਵਾਰੀ ਇਹ ਉਦਘਾਟਨ ਕਰਾਂਗੇ। ਸੋ ਅੱਜ ਪੁਤਲੀ ਘਰ ਏਰੀਆ ਦਾ ਕੀਤਾ, ਸੋ ਅਸੀਂ ਕੱਲ੍ਹ ਨੂੰ ਹੋਰ ਨਵੇਂ ਏਰੀਆ ਦੇ ਉਦਘਾਟਨ ਕਰਾਂਗੇ। ਮੈਂ ਇਲਾਕਾ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਤੁਹਾਡੀਆਂ ਦਿੱਤੇ ਹੋਏ ਆਸ਼ੀਰਵਾਦ ਦਾ ਸਦਕਾ ਅੱਜ ਅਸੀਂ ਇਹ ਕੰਮ ਕਰ ਰਹੇ ਹਾਂ। ਸੋ ਆਉਣ ਵਾਲੀਆਂ ਨਗਰ ਨਿਗਮ ਚੋਣਾਂ ਨੂੰ ਮੁੱਖ ਰੱਖਦੇ ਹੋਏ ਤੁਸੀਂ ਆਮ ਆਦਮੀ ਪਾਰਟੀ ਦਾ ਸਾਥ ਦਿਓ, ਤਾਂ ਜੋ ਆਉਣ ਵਾਲੀਆਂ ਚੋਣਾਂ ਦੇ ਵਿੱਚ ਜਿਹੜਾ ਮੇਅਰ ਹੈ ਉਹ ਅੰਮ੍ਰਿਤਸਰ ਦਾ ਆਮ ਆਦਮੀ ਪਾਰਟੀ ਦਾ ਬਣ ਸਕੇ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਲਕਾ ਪੱਛਮੀ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਆਮ ਆਦਮੀ ਪਾਰਟੀ ਨੂੰ ਲੈ ਕੇ, ਖਾਸ ਕਰ ਹਲਕਾ ਪੱਛਮੀ ਦੇ ਵਿਧਾਇਕ ਦੀ?
ਸਾਡੇ ਤਿਆਰੀਆਂ ਬਹੁਤ ਵਧੀਆ ਨੇ ਜੀ। ਸਾਡੇ ਤਕਰੀਬਨ ਹਰ ਵਲੰਟੀਅਰ ਜਿਹੜਾ ਉਹ ਤਿਆਰ ਬਰ ਤਿਆਰ ਬੈਠਾ ਹੋਇਆ। ਸੋ ਅਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਆਮ ਆਦਮੀ ਪਾਰਟੀ ਜਿਹੜੀ ਆ ਉਹ ਕਾਰਪੋਰੇਸ਼ਨ ਦੀ ਇਲੈਕਸ਼ਨ
ਬੜਾ ਸਾਈਡ ਤੇ। ਡਿੰਪਲ ਭਾਈ, ਡਿੰਪਲ ਭਾਈ, ਮਾਈਕ ਲਾ ਯਾਰ।
ਇੱਧਰ ਆਓ, ਇੱਧਰ ਆਓ, ਇੱਧਰ ਆਓ। ਧੰਨਵਾਦ ਕਰਦਾ ਕਿ ਉਹਨਾਂ ਨੇ ਸਭ ਤੋਂ ਪਹਿਲ ਦੇ ਆਧਾਰ ਤੇ ਸਾਡੀ 65 ਨੰਬਰ ਵਾਰਡ ਦੇ ਵਿੱਚ ਇਹ ਸਾਈਨ ਬੋਰਡ ਲਗਵਾਏ ਨੇ। ਐਮਐਲਏ ਸਾਹਿਬ ਸਾਡੇ ਹਮੇਸ਼ਾ ਤਤਪਰ ਨੇ ਪੂਰੇ ਇਲਾਕੇ ਦੀ ਡਿਵੈਲਪਮੈਂਟ ਵਾਸਤੇ, ਜਿਹਦੇ ਵਿੱਚ ਅੱਗੇ ਸੀਵਰ ਦੀਆਂ ਹੋਦੀਆਂ ਵਗੈਰਾ, ਢੱਕਣ ਵਗੈਰਾ ਲਗਵਾ ਰਹੇ। ਪਿਛਲੇ ਇੱਕ ਮਹੀਨੇ ਤੋਂ ਕਾਫੀ ਕੰਮ ਹੋਇਆ ਵਾਰਡ ਦੇ ਵਿੱਚ। ਆਉਣ ਵਾਲੇ ਤਿੰਨਾਂ ਚੌਂ ਦਿਨਾਂ ਦੇ ਵਿੱਚ ਹੋਰ ਵੀ, ਜਿੱਦਾਂ ਦਲਾਵਰੀ ਗਲੀ ਹੈ, ਹੋਰ 1 ਨੰਬਰ ਗਲੀ, 2 ਨੰਬਰ ਗਲੀ ਦੇ ਵੀ ਕੰਮ ਜਿਹੜੇ ਆ ਉਹ ਚਾਲੂ ਸਾਡੇ ਐਮਐਲਏ ਸਾਹਿਬ ਕਰਵਾ ਰਹੇ ਨੇ। ਤੇ ਮੈਂ ਦਿਲੋਂ ਧੰਨਵਾਦ ਕਰਦਾ ਤੇ ਇਹਨਾਂ ਦਾ welcome ਕਰਦਾ ਕਿ ਸਾਡੀ ਵਾਰਡ ਨੰਬਰ 65 ਦੇ ਵਿੱਚ ਇਹ ਆਏ ਨੇ ਤੇ ਲੋਕਾਂ ਦੇ ਅੱਗੇ ਵੀ ਹਾਜ਼ਰ ਰਹਿੰਦੇ ਨੇ ਤੇ ਅੱਗੋਂ ਸਾਡੀ ਡਿਊਟੀ ਲਾਈ ਹੈ ਕਿ ਲੋਕਾਂ ਦੀ ਮੁਸ਼ਕਲਾਂ ਨੂੰ
ਸੋ ਨਗਰ ਨਿਗਮ ਚੋਣਾਂ ਵੀ ਹੈਗੀਆਂ ਵਾ, ਵਾਰਡ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈ?
ਪੂਰੀ ਤਿਆਰੀ ਹੈ ਜੀ। ਸਾਡੇ ਬੌਸ ਨੇ ਐਮਐਲਏ ਸਾਹਿਬ, ਇਹਨਾਂ ਦੇ ਹੁਕਮਾਂ ਦੇ ਨਾਲ ਅਸੀਂ ਸਾਰੇ ਲੱਗੇ ਹੋਏ ਹਾਂ ਤੇ ਸੋ ਸਾਰੇ ਆਪਾਂ ਡਟ ਕੇ ਮਿਹਨਤ ਕਰਾਂਗੇ ਤੇ ਪਾਰਟੀ ਦਾ ਮੇਅਰ ਬਣਾਵਾਂਗੇ ਜੀ। 85 85 ਸੀਟਾਂ ਜਿੱਤਾਂਗੇ ਜੀ।
ਠੀਕ ਹੈ।
ਹਾਂਜੀ, ਹਾਂਜੀ ਚੇਅਰਮੈਨ ਸਾਹਿਬ, ਅੱਜ ਸਾਈਨ ਬੋਰਡ ਦਾ ਉਦਘਾਟਨ ਕੀਤੇ ਗਏ, ਖਾਸ ਤੌਰ ਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੂੰ ਏਰੀਆ ਦਾ ਪਤਾ ਨਹੀਂ ਲੱਗਦਾ। ਸੋ ਐਮਐਲਏ ਸਾਹਿਬ ਵੀ ਆ, ਹੋਰ ਤੁਹਾਡੇ ਸਾਥੀ ਨੇ, ਕੀ ਕਹਿਣਾ ਚਾਹੁੰਦੇ?
ਸੋ ਮੈਂ ਸਭ ਤੋਂ ਪਹਿਲਾਂ ਜਸਬੀਰ ਸਿੰਘ ਐਮਐਲਏ ਹਲਕਾ ਵੈਸਟ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਬਹੁਤ ਮਾਣ ਸਤਿਕਾਰ ਬਖਸ਼ਿਆ। ਸੋ ਇਹ ਕੰਮ ਛੋਟੇ ਛੋਟੇ ਵੇਖਣ ਨੂੰ ਲੱਗਦੇ ਆ, ਪਰ ਆਮ ਆਦਮੀ ਪਾਰਟੀ ਜਿਹੜੀ ਗਰਾਊਂਡ ਤੋਂ ਉੱਠੀ ਪਾਰਟੀ ਆ, ਇਹ ਲੋਕ।